ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਵੀਰੋ, ਆਪਾਂ ਜਿਹੜੀ ਗ੍ਰੇਡਿੰਗ ਮਸ਼ੀਨ ਚਲਾਉਣੇ ਹੁੰਦੇ ਆ, ਉਹ ਇਸ ਸਾਲ ਦਾ ਆਪਾਂ ਕੰਮ ਸ਼ੁਰੂ ਕਰ ਦਿੱਤਾ। ਇੱਕ ਸਤੰਬਰ ਤੋਂ ਆਪਾਂ ਬੁਕਿੰਗ ਲੈਣੀ ਸ਼ੁਰੂ ਕੀਤੀ ਆ। ਜਿਹੜੀ ਦੂਰ ਦੇ ਮੇਰੇ ਕਿਸਾਨ ਵੀਰ ਗ੍ਰੇਡਿੰਗ ਕਰਾਉਣੀ ਚਾਹੁੰਦੇ ਆ, ਕਣਕ ਦਾ ਬੀਜ ਸਾਫ਼ ਕਰਾਉਣਾ ਚਾਹੁੰਦੇ ਆ, ਉਹ ਆਪਾਂ ਨੂੰ ਕੰਟੈਕਟ ਕਰ ਸਕਦੇ ਆ ਆਪਣੇ ਨੰਬਰ ਤੇ, ਠੀਕ ਹੈ ਨਾ? ਆਪਾਂ ਮਸ਼ੀਨ ਅੱਜ ਰੈਡੀ ਕਰਤੀ, ਅੱਜ ਪਹਿਲੇ ਦਿਨ ਮਹੂਰਤ ਕੀਤਾ, ਆਪਾਂ ਚਲਾ ਕੇ ਦੇਖੀ ਆ, ਚੈੱਕ ਕੀਤੀ ਆ ਮਸ਼ੀਨ। ਬਾਕੀ ਤੁਹਾਨੂੰ ਮਸ਼ੀਨ ਮੈਂ ਦਿਖਾਉਣਾ ਜਿਹੜੀ ਆਪਣੀ ਗ੍ਰੇਡਿੰਗ ਮਸ਼ੀਨ ਆ। ਆਹ ਮਸ਼ੀਨ ਆ ਜੀ ਆਪਣੀ ਗ੍ਰੇਡਿੰਗ ਵਾਲੀ, ਮੋਬਾਈਲ ਗ੍ਰੇਡਰ ਆ। ਫਾਈਨਲ ਸੀਡ ਨਿਕਲਦਾ ਇੱਥੇ, ਤੁਸੀਂ ਦੇਖੀ ਵੀ ਆ ਪਿਛਲੇ ਸਾਲ ਚੱਲਦੀ ਮਸ਼ੀਨ, ਠੀਕ ਹੈ ਨਾ? ਜਿਹੜੇ ਮੇਰੇ ਵੀਰ ਨੇ ਕੰਟੈਕਟ ਕਰਨਾ ਤਾਂ ਆਪਣੇ ਆਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਗ੍ਰੇਡਿੰਗ ਕਰਾਉਣ ਵਾਸਤੇ। ਪਿੰਡ ਲੌਂਗੋਵਾਲ ਜੀ, ManiDullat ਚੌਹਾਨ ਬੀਜ ਗ੍ਰੇਡਰ। ਉਹ ਆਪਣੇ ਲਵੇ ਮੱਕੀ ਵਾਲੀ ਮਸ਼ੀਨ ਆ, ਜਿਹਨੇ ਪੜਦਿਆਂ ਸਮੇਤ ਮੱਕੀ ਕਢਾਉਣੀ ਹੁੰਦੀ ਆ ਵੀਰ ਨੇ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਆਪਣੇ ਨੰਬਰ ਤੇ ਬਾਨਵੇਂ ਪੰਜ ਬਾਹਠ ਅੱਸੀ ਜ਼ੀਰੋ ਅਠਵੰਜਾ ਤੇ। ਆਹ ਐਡਰੈਸ ਆ ਜੀ ਆਪਣਾ, ਸੂਏ ਉੱਪਰ ਨਹਿਰ ਨੇੜੇ ਨਹਿਰੀ ਕੋਠੀ। ਠੀਕ ਹੈ ਜੀ ਵੀਰੋ, ਧੰਨਵਾਦ।